Residents Welfare Association three B H K sector ਤਰੇਹਠ ਮੋਹਾਲੀ ਦੀਆਂ ਚੋਣਾਂ ਦਾ ਕੰਮ ਨੇਪਰੇ ਚੜ੍ਹਨ ਉਪਰੰਤ ਅੱਜ ਨਤੀਜਾ ਘੋਸ਼ਿਤ ਕੀਤਾ ਗਿਆ। ਇਸ ਵਿੱਚ ਬੈਨੀਪਾਲ ਅਤੇ ਉਸ ਦੀ ਪੂਰੀ ਟੀਮ ਬਿਨਾਂ ਕਿਸੇ ਵਿਰੋਧ ਤੋਂ ਚੁਣੀ ਗਈ। ਟੀਮ ਵਿੱਚ ਪਰਮਜੀਤ ਸਿੰਘ ਬੈਨੀਪਾਲ ਪ੍ਰਧਾਨ, ਕੇ ਐਲ ਮਲਹੋਤਰਾ ਮੀਤ ਪ੍ਰਧਾਨ, ਦਰਸ਼ਨ ਸਿੰਘ ਜਨਰਲ ਸਕੱਤਰ, ਰਵੀ ਭੂਸ਼ਣ ਸਹਿਗਲ ਖਜ਼ਾਨਚੀ, ਰਾਮਪਾਲ, ਸਿਮਰਨਜੀਤ ਸਿੰਘ ਅਤੇ ਮੈਡਮ ਰਣਜੀਤਾ ਮੈਂਬਰ ਚੁਣੇ ਗਏ ਹਨ। ਉਹਨਾਂ ਦੀ ਟੀਮ ਦੇ ਵਿਰੋਧ ਵਿੱਚ ਕਿਸੇ ਵੀ ਹੋਰ ਗਰੁੱਪ ਵੱਲੋਂ ਨਾਮਜ਼ਦਗੀ ਦਾਖਲ ਨਹੀਂ ਕੀਤੀ ਗਈ। ਇਹ ਤਕਰੀਬਨ ਅੱਜ ਬਾਰਾਂ ਵਜੇ ਦੀ ਗੱਲ ਹੈ। ਤਿੰਨ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਹੋਈਆਂ ਚੋਣਾਂ ਵਿੱਚ ਦੋ ਗਰੁੱਪ ਚੋਣਾਂ ਲੜੇ ਸਨ, ਜਿਨ੍ਹਾਂ ਵਿੱਚੋਂ ਬੈਨੀਪਾਲ ਦੀ ਪੂਰੀ ਟੀਮ ਨੂੰ ਜਿੱਤ ਹਾਸਲ ਹੋਈ ਸੀ। ਪਿਛਲੇ ਤਿੰਨ ਸਾਲ ਤੋਂ ਬੈਨੀਪਾਲ ਦੀ ਟੀਮ ਵੱਲੋਂ ਬੀਐਚਕੇ ਸੁਸਾਇਟੀ ਸੈਕਟਰ ਤਰੇਹਠ ਦੀ ਕਾਇਆਕਲਪ ਕਰ ਦਿੱਤੀ ਗਈ ਸੀ, ਜਿਸ ਵਿੱਚ ਫਲੈਟਾਂ ਦੀ ਰਿਪੇਅਰ ਅਤੇ ਪੇਂਟ ਕਰਵਾਇਆ ਗਿਆ, ਸੜਕਾਂ ਦੀ ਰੀ recarpeting, sewerage line repair, road ਗਲੀਜ਼ ਦੀ ਰਿਪੇਅਰ ਅਤੇ ਨਵੀਆਂ ਰੋਡ ਗਲੀਜ਼ ਬਣਵਾਈਆਂ, ਨਵੀਆਂ ਸਟਰੀਟ ਲਾਈਟਾਂ, ਪਾਰਕ ਦੀ ਸੁੰਦਰਤਾ ਅਤੇ ਹੋਰ ਅਜਿਹੇ ਡਿਵੈਲਪਮੈਂਟ ਦੇ ਕੰਮ ਵੀ ਕੀਤੇ ਗਏ, ਜਿਸ ਨਾਲ ਸੁਸਾਇਟੀ ਦੇ ਵਸਨੀਕ ਇਹਨਾਂ ਦੀ ਟੀਮ ਵੱਲੋਂ ਕੀਤੀ ਡਿਵੈਲਪਮੈਂਟ ਤੋਂ ਖੁਸ਼ ਹਨ। ਉੱਥੇ ਦੇ ਵਸਨੀਕਾਂ ਨੂੰ ਬੈਨੀਪਾਲ ਦੀ ਟੀਮ ਉੱਤੇ ਵਿਸ਼ਵਾਸ ਹੈ ਕਿ ਇਹ ਟੀਮ ਆਉਣ ਵਾਲੇ ਸਮੇਂ ਵਿੱਚ ਸੁਸਾਇਟੀ ਨੂੰ ਹੋਰ ਵੀ ਬੁਲੰਦੀਆਂ ਤੱਕ ਪਹੁੰਚਾਉਣ ਲਈ ਮਿਹਨਤ ਕਰੇਗੀ।
ਸਾਡੇ Resident Welfare Association three B H K sector ਤਰੇਹਠ ਦੀ ਚੋਣ ਜਿਹੜੀ ਉਹ ਸੱਤ ਅਪ੍ਰੈਲ ਨੂੰ ਹੋਣੀ ਸੀ। ਤੇਈ ਅਪ੍ਰੈ ਤੇਈ ਮਾਰਚ ਨੂੰ ਜਿਹੜੀ ਨੋਮੀਨੇਸ਼ਨ ਫਾਰਮ ਜਿਹੜੇ ਫਿਲ ਕਰਨੇ ਸੀ, ਉਹ ਦਿੱਤੇ ਸੀ ਤੇ ਇਸ ਵਾਰ ਪਹਿਲੀ ਵਾਰ ਹੋਇਆ ਪਿਛਲੇ ਅੱਠ ਸਾਲਾਂ ਤੋਂ ਕਿ ਆਪਣੇ ਅਗੇਂਸਟ ਕਿਸੇ ਨੇ ਨੋਮੀਨੇਸ਼ਨ ਫਾਈਲ ਨਹੀਂ ਕੀਤੀ। ਆਪਣੇ ਗਰੁੱਪ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਸੀ ਤੇ ਪੂਰੀ ਸੱਤ ਦੇ ਸੱਤ ਟੀਮ ਦੇ ਮੈਂਬਰ ਜਿਹੜੇ ਆਪਣੇ ਪ੍ਰੋਗਰੈਸਿਵ ਗਰੁੱਪ ਸਾਡਾ, ਉਹਦੇ ਇਲੈਕਟ ਹੋਏ ਨੇ ਅਨਅਪੋਜ਼ਡ। ਸੋ ਇਸ ਦੇ ਲਈ ਸਾਰੇ ਸਾਡੇ ਥ੍ਰੀ ਬੀ ਐਚ ਕੇ ਦੇ ਰੈਜ਼ੀਡੈਂਟ ਸਾਰੇ ਵਧਾਈ ਦੇ ਪਾਤਰ ਨੇ। ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਸਪੋਰਟ ਨਾਲ ਜਿਹੜਾ ਆਪਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੀ ਜਿਹੜੀ ਅਨਅਪੋਜ਼ਡ ਇਲੈਕਟ ਕਰੇ ਨੇ, ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਤੇ ਪ੍ਰੈਸ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਰੈਜ਼ੀਡੈਂਟ ਦੀ ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ, ਅਸੀਂ ਹਰ ਵੇਲੇ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਅੱਗੇ ਹੋ ਕੇ ਚੱਲਾਂਗੇ। ਸੁਸਾਇਟੀ ਨੂੰ ਡਿਵੈਲਪ ਡਿਵੈਲਪਮੈਂਟ ਵਾਸਤੇ ਪੂਰੀ ਤਤਪਰ ਰਹਾਂਗੇ।
ਬੈਨੀਪਾਲ ਜੀ, ਅ, ਪਿਛਲੇ ਸਾਲ ਦੇ ਕੀ ਮੁੱਦੇ ਰਹੇ ਤੇ ਅਗਲੀ ਡਿਵੈਲਪਮੈਂਟ ਬਾਰੇ ਤੁ- ਤੁਹਾਡਾ ਕੀ ਹੈ, ਕੀ ਕਹਿਣਾ?
ਮੁੱਦੇ ਸਾਡੇ ਬਹੁਤ ਸੀ ਜੀ। ਤੁਹਾਨੂੰ ਪਤਾ ਹਾਊਸਿੰਗ ਬੋਰਡ ਦੇ ਫਲੈਟ ਨੇ। ਸਭ ਤੋਂ ਪਹਿਲਾਂ ਤਾਂ ਹਾਊਸਿੰਗ ਬੋਰਡ ਨੇ ਜਿਹੜੀ ਅੰਡਰਗਰਾਊਂਡ ਪਾਈਪ ਲਾਈਨ ਪਾਈ ਹੋਈ ਹੈ, ਪੰਜ ਸੱਤ ਸਾਲਾਂ ਦੇ ਵਿੱਚ ਹੀ ਉਹ ਸਾਰੀ ਜੰਗ ਲੱਗ ਕੇ ਉਹ ਸਾਰੀ ਲੀਕ ਹੋ ਚੁੱਕੀ ਹੈ। ਲਗਭਗ ਸੱਠ ਤੋਂ ਸੱਤਰ ਪਰਸੈਂਟ ਅੰਡਰਗਰਾਊਂਡ ਪਾਈਪ ਲਾਈਨ ਹੈ ਜਿਹੜੀ ਉਹ ਚੇਂਜ ਹੋ ਚੁੱਕੀ ਹੈ। ਇਸ ਤੋਂ ਬਾਅਦ ਜਿੰਨੇ ਸਾਡੇ ਫਲੈਟ ਸੀਗੇ, ਉਹ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਸੀ, ਮੈਂ ਕਹੂੰਗਾ ਪੇਂਟ ਉਤਰ ਚੁੱਕਿਆ ਸੀ ਤੇ ਸਲਾਬ ਅੰਦਰ ਤੱਕ ਪਹੁੰਚਣ ਲੱਗੀ ਸੀ। ਅਸੀਂ ਉਹ ਸਾਰਾ ਸਭ ਤੋਂ ਪਹਿਲਾਂ ਸਾਰੇ ਫਲੈਟਾਂ ਨੂੰ, ਤਿੰਨ ਸੌ ਛੱਤੀ ਫਲੈਟ ਨੇ ਆਪਣੇ, ਰਿਪੇਅਰ ਕਰਾਇਆ। ਉਸ ਤੋਂ ਬਾਅਦ ਪੇਂਟ ਕਰਾਇਆ। ਏਸ਼ੀਅਨ ਪੇਂਟ ਕੰਮ ਜਿਹੜੀ ਆ ਬ੍ਰਾਂਡ ਆ, ਉਹ ਤੋਂ ਅਸੀਂ ਇਹ ਪੇਂਟ ਕਰਵਾਇਆ, ਬੜਾ ਵਧੀਆ ਲੱਗ ਰਿਹਾ ਸਾਡਾ ਪੇਂਟ ਦਾ। ਅਸੀਂ ਕਲਰ ਵੀ ਚੇਂਜ ਕੀਤਾ। ਇਸ ਤੋਂ ਬਾਅਦ ਹੋਰ ਸਾਡੇ ਸੀਵਰ ਲਾਈਨ, ਗ੍ਰੀਨ ਪਾਰਕ ਜਾਂ ਲਿਫਟਾਂ, ਇੱਦਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਮੁੱਦੇ ਨੇ। ਹੁਣ ਸਾਡਾ ਜਿਹੜਾ ਮੇਨ ਐਡਮਿਨਿਸਟ੍ਰੇਸ਼ਨ ਜਾਂ ਕਾਰਪੋਰੇਸ਼ਨ ਵੱਲ ਜਿਹੜਾ ਮੁੱਦਾ ਖੜ੍ਹਾ, ਉਹ ਸਾਨੂੰ ਲੋੜ ਹੈ ਇੱਥੇ ਕਮਿਊਨਿਟੀ ਸੈਂਟਰ ਦੀ ਅਤੇ ਸ਼ੋਪਿੰਗ ਸੈਂਟਰ ਦੀ। ਇੱਦਾਂ ਦੀ ਸਾਡੀਆਂ ਜਿਹੜੀਆਂ ਸਹੂਲਤਾਂ ਨੇ, ਸੱਤ ਅੱਠ ਸਾਲਾਂ ਤੋਂ ਅਸੀਂ ਵਾਂਝੇ ਹਾਂ ਇਹਨਾਂ ਤੋਂ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਸਾਡਾ ਇੱਕ ਕਮਿਊਨਿਟੀ ਸੈਂਟਰ ਆ, ਉਹ ਬਣਾਇਆ ਜਾਵੇ ਅਤੇ ਟਰਸ਼ਰੀ ਵਾਟਰ ਦੀ ਸਾਡੀ ਜਿਹੜੀ ਅਪਰੂਵਲ ਹੋ ਚੁੱਕੀ ਹੈ, ਉਹਦੀ ਪਾਈਪ ਪਾ ਕੇ ਇੱਥੇ ਟਰਸ਼ਰੀ ਵਾਟਰ ਦੀ ਸਪਲਾਈ ਚਾਲੂ ਚਾਲੂ ਕੀਤੀ ਜਾਵੇ।
ਬੜੀ ਜੀ, ਪ੍ਰਸ਼ਾਸਨ ਦਾ ਕਿੰਨਾ ਕੁ ਯੋਗਦਾਨ ਰਹਿੰਦਾ? ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗਾਂ ਤਾਂ ਬਹੁਤ ਨੇ। ਸਭ ਤੋਂ ਸਭ ਤੋਂ ਵੱਡੀ ਮੰਗ ਹੈ ਜਿਹੜੀ, ਉਹ ਅਸੀਂ ਡੀ ਸੀ ਸਾਹਿਬ ਨੂੰ ਦੇ ਕੇ ਵੀ ਆਏ ਸੀ ਲੈਟਰ, ਮਿਲ ਕੇ ਵੀ ਆਏ ਸੀ, ਪਰ ਸਾਡੀ ਅਜੇ ਤੱਕ ਉਹ ਡਿਮਾਂਡ ਪੂਰੀ ਨਹੀਂ ਹੋ ਹੋ ਸਕੀ। ਸਾਡਾ ਮੋਹਾਲੀ ਦੇ ਨਾਲ ਏਰੀਆ ਲੱਗਦਾ, ਇੱਥੇ ਸਾਡੀ ਡਿਮਾਰਕੇਸ਼ਨ ਨਹੀਂ ਹੋਈ ਪ੍ਰੋਪਰ ਡਿਮਾਰਕੇਸ਼ਨ। ਜਦੋਂ ਸਾਨੂੰ ਪੋਜੈਸ਼ਨ ਦਿੱਤੇ ਨੇ, ਉਹਨਾਂ ਨੇ ਇੱਕ ਟੈਂਪਰੇਰੀ ਡਿਮਾਰਕੇਸ਼ਨ ਕਰਕੇ ਤਾਰ ਬੰਨ੍ਹ ਗਏ ਸੀ, ਪਰ ਜਿਹੜੀ ਸਾਡੀ ਪ੍ਰੋਪਰ ਡਿਮਾਰਕੇਸ਼ਨ ਆ, ਉਹ ਪਿਛਲੇ ਕਈ ਸਾਲਾਂ ਤੋਂ ਪੈਕ ਨੂੰ ਦਿੱਤੀ ਹੋਈ ਜਾਵੇ, ਪੈਕ ਨੇ ਕਰਨੀ ਹੈ, ਪਰ ਅਜੇ ਤੱਕ ਡਿਮਾਰਕੇਸ਼ਨ ਨਹੀਂ ਹੋਈ। ਸਾਡੇ ਜਿਹੜੇ ਰੈਜ਼ੀਡੈਂਟ ਨੇ, ਉਹ ਮੋਹਾਲੀ ਦੇ ਨਾਲ ਤਕਰੀਬਨ ਮਹੀਨੇ 'ਚ ਇੱਕ ਦੋ ਵਾਰ ਝਗੜਾ ਸਾਡਾ ਹੁੰਦਾ ਰਹਿੰਦਾ। ਅਸੀਂ ਇਹਨਾਂ ਚੀਜ਼ਾਂ ਵਾਸਤੇ ਐਸ ਡੀ ਐਮ ਸਾਹਿਬ ਨੂੰ ਵੀ ਅਤੇ ਡੀ ਸੀ ਸਾਹਿਬ ਨੂੰ ਲੈਟਰਾਂ ਦਿੱਤੀਆਂ ਨੇ ਵੀ ਸਾਡੀ ਡਿਮਾਰਕੇਸ਼ਨ ਜਿਹੜੀ ਪ੍ਰੋਪਰ ਕਰਾਈ ਜਾਵੇ, ਤਾਂ ਕਿ ਅਸੀਂ ਆਪਣਾ ਏਰੀਆ ਜਿਹੜਾ ਉਹਨੂੰ ਚੰਗੀ ਤਰ੍ਹਾਂ ਡਿਵੈਲਪ ਕਰ ਸਕੀਏ ਅਤੇ ਜਿੱਥੇ ਸਾਨੂੰ ਲੋੜ ਆ, ਅਸੀਂ ਉੱਥੇ ਬਾਊਂਡਰੀ ਵਾਲ ਵੀ ਕਰ ਲਾਂਗੇ। ਸਾਡੇ ਰੈਜ਼ੀਡੈਂਟ ਇੰਨੇ ਸਾਰੇ ਸਪੋਰਟ ਕਰਦੇ ਨੇ, ਕਿਉਂਕਿ ਸਾਨੂੰ ਏਰੀਆ ਥੋੜ੍ਹਾ ਹੀ ਹੈ ਵਾਲ ਕਰਨ ਵਾਸਤੇ। ਅਸੀਂ ਜਾਂ ਥੰਮੀਆਂ ਲਾ ਕੇ ਤਾਰ ਲਾ ਲਾਂਗੇ, ਸਾਡਾ ਬੜਾ ਵਧੀਆ ਕੰਪਲੈਕਸ ਹੈ, ਇਹ ਬੜਾ ਵਧੀਆ ਬਣ ਸਕਦਾ।
ਤੁਹਾਡੇ ਆਉਣ ਵਾਲੇ ਸਾਲ 'ਚ, ਅਗਲੇ ਸਾਲ ਦੀ ਵਿਉਂਤਬੰਦੀ ਕੀ ਹੈ?
ਆਉਣ ਵਾਲੇ ਸਾਲ ਦੇ ਵਿੱਚ ਸਾਡੇ ਕੋਲ ਦੇਖੋ, ਤੁਹਾਡੇ ਸਾਹਮਣੇ ਗ੍ਰੀਨ ਪਾਰਕ ਨੇ, ਅਸੀਂ ਇਹਨਾਂ ਨੂੰ ਹੋਰ ਡਿਵੈਲਪ ਕਰਨਾ। ਸਾਨੂੰ ਸਿਕਿਉਰਿਟੀ ਦੀ ਦਿੱਕਤ ਹੈ, ਸਿਕਿਉਰਿਟੀ ਅਸੀਂ ਹੋਰ ਵਧਾਵਾਂਗੇ। ਐਡਮਿਨਿਸਟ੍ਰੇਸ਼ਨ ਤੋਂ ਮੰਗ ਕਰਾਂਗੇ, ਕਮਿਊਨਿਟੀ ਸੈਂਟਰ ਦੀ ਸਾਨੂੰ ਲੋੜ ਹੈ ਅਤੇ ਸਾਡੀ ਡਿਮਾਰਕੇਸ਼ਨ ਦੀ ਲੋੜ ਹੈ। ਟਰਸ਼ਰੀ ਵਾਟਰ, ਸਾਡੇ ਪਾਰਕ ਗਰਮੀਆਂ ਦੇ ਵਿੱਚ ਬਿਲਕੁਲ ਸੁੱਕ ਜਾਂਦੇ ਨੇ, ਪਾਣੀ ਦੀ ਬੜੀ ਘਾਟ ਹੈ, ਸਾਨੂੰ ਟਰਸ਼ਰੀ ਵਾਟਰ ਦੀ ਲੋੜ ਹੈ। ਇਹ ਦੋ ਤਿੰਨ ਮੰਗਾਂ ਸਾਡੀਆਂ। ਪਿੱਛੇ ਇੱਕ ਗੰਦ ਪਿਆ ਰਹਿੰਦਾ ਸਾਡਾ ਗਰਾਊਂਡ ਸਾਰਾ ਤਰੇਹਠ ਸੈਕਟਰ ਦੀ ਐਂਟਰੀ ਦੇ ਵਿੱਚ, ਉਹਦੀ ਸਫਾਈ ਨਹੀਂ ਹੋ ਰਹੀ ਪਿਛਲੇ ਸੱਤ ਅੱਠ ਸਾਲਾਂ ਤੋਂ। ਕਹਿ ਦਈਏ ਸਫਾਈ ਥੋੜ੍ਹੀ ਬਹੁਤੀ ਕਰ ਜਾਂਦੇ ਨੇ, ਪਰ ਪ੍ਰੋਪਰ ਕੋਈ ਉੱਥੇ ਮੇਨਟੇਨ ਮੇਨਟੇਨੈਂਸ ਨਹੀਂ ਹੋ ਰਹੀ ਉਹਦੀ।
ਤੁਹਾਡੇ ਜਿਹੜੇ ਇੱਥੇ ਦੇ ਐਮ ਸੀ ਸਾਹਿਬਾਨ ਨੇ, ਉਹ ਕੀ ਕੀ ਤੁਹਾਡੇ ਨਾਲ ਯੋਗਦਾਨ ਕਰਦੇ ਨੇ ਕਿ ਨਹੀਂ ਕਰਦੇ?
ਯੋਗਦਾਨ ਹੁਣ ਮੈਂ ਤੁਹਾਨੂੰ ਦੱਸਾਂ ਕਿ ਜਿੰਨਾ ਕੁ ਅਸੀਂ ਲੋੜ ਹੁੰਦੀ ਹੈ, ਅਸੀਂ ਕਰ ਲੈਂਦੇ ਕਰ ਲੈਂਦੇ ਹਾਂ। ਸਟਰੀਟ ਲਾਈਟਾਂ ਲਵਾਤੀਆਂ ਸੀਗੀਆਂ, ਰੀਕਾਰਪੈਟਿੰਗ ਹੋ ਗਈ ਸੀ, ਪਰ ਇਸ ਤੋਂ ਵੱਧ ਜਿਹੜੀ ਚੀਜ਼ਾਂ ਦੀ ਲੋੜ ਆ, ਤੁਹਾਨੂੰ ਮੈਂ ਵਾਰ-ਵਾਰ ਉਹੀ ਦੱਸ ਰਿਹਾ, ਸ਼ੋਪਿੰਗ ਸੈਂਟਰ ਹੋ ਗਿਆ, ਸਾਡੀ ਡਿਮਾਰਕੇਸ਼ਨ ਹੋ ਗਈ, ਕਮਿਊਨਿਟੀ ਸੈਂਟਰ ਹੋ ਗਿਆ, ਜਾਂ ਸਾਡੀ ਪਾਰਕਿੰਗ ਦੀਆਂ ਲਾਈਨਾਂ ਅਜੇ ਤੱਕ ਨਹੀਂ ਲੱਗੀਆਂ। ਇਹ ਸਾਡੀਆਂ ਮੇਨ ਡਿਮਾਂਡਾਂ ਜੀ ਐਡਮਿਨਿਸਟ੍ਰੇਸ਼ਨ ਤੱਕ ਨੇ। ਬਾਕੀ ਸਾਡਾ ਸਾਰਾ ਸਾਡੇ ਅੰਡਰ ਹੈ, ਸਾਡੇ ਰੈਜ਼ੀਡੈਂਟਸ ਨੇ ਆਪਣੇ ਮੇਨਟੇਨੈਂਸ ਜਿਹੜੇ ਫੰਡ ਇਕੱਠੇ ਕਰਕੇ ਅਸੀਂ ਉਹ ਕੰਮ ਕਰਨਾ ਹੁੰਦਾ।